ਕੁਝ ਨਾ ਕੋਈ ਵੀ ਤੇਰੇ ਜੀਵਨ ਦਾ ਮਨ ਨਹੀਂ ਪਤਾ ਕੁਝ ਪ੍ਰਾਂਤ ਨੇ ਰਿਪੋਰਟੇ ਨੇ ਭੇਜੀਆਂ ਆਖੀ ਤੋ ਕੰਮ ਨੇ ਜੇ ਅੰਦਰ ਹੋਣਾ ਹੈ ਉਹ ਕਰਦੇ ਆਂ ਮੈਂ ਲੋਕ ਉਹ ਕਿਹਾ ਨਹੀਂ ਕਿ ਹਾਂ ਅਸੀਂ ਕੋਈ ਵੀ ਲੋਕ ਹੈ ਹਾਂ ਉਸ ਨੂੰ ਉਸ ਤਰ੍ਹਾਂ ਕਰੀ ਕੋ ਮਤੇ ਜਾਣ ਕੋਈ ਕਦੇ ਜਾ ਕੇ ਉਹ ਮਾਰੋ ਦੇਗੇ ਮਾਤਾ ਜੀ ਜੀ ਜਾਨੀ ਬਹੁਤ ਸਭ ਪੜੇ ਜਾ ਬਹੁਤ ਆ ਰਿਹਾ ਮੇਰਾ ਨਾਮ ਜੈ ਕੁਮਾਰ ਹੈ ਕੀ ਹੋਇਆ ਤੁਹਾਡੇ ਕੋਲ ਹਾਂ ਜੀ ਦੁਪਹਿਰ ਨੂੰ 1.5 ਵਜੇ ਦੀ ਗੱਲ ਹੈ ਮੇਰੇ ਘਰ ਦੇ ਜਿਹੜਾ ਕੰਮ ਗਏ ਸੀ ਬਾਹਰ ਤੇ ਉਹ ਅਚਾਨਕ ਵਾਪਸ ਆ ਗਏ ਅੱਛਾ ਜੀ ਤੇ ਜਦੋਂ ਕੁੰਡਾ ਖੋਲ੍ਹਿਆ ਤਾਂ ਅੰਦਰ ਦੋ ਬੰਦੇ ਸੀ ਤੇ ਅੰਦਰ ਚੈੱਕ ਕਰ ਰਹੇ ਸੀ ਕੀ ਕਰ ਰਹੇ ਸੀ ਤੇ ਉਹਨਾਂ ਦੇ ਹੱਥੇ 'ਚ ਕੋਈ ਆਤੀ ਆਰ ਵੀ ਸੀ ਤੇ ਇਹਨਾਂ ਨੂੰ ਚੋਰ ਚੋਰ ਕੇ ਆ ਤਾਂ ਮੇਰੇ ਮਸੀਰੇ ਛੋਟੀ ਕੁੜੀ ਨਾਲ ਬਾਹਰੋਂ ਫੜ ਲਿਆ ਬੰਦਾ ਉਹ ਉਹਨੇ ਹੱਥ ਮੋਚੋੜ ਕੇ ਢਠ ਲਿਆ ਕਿੰਨੇ ਕ ਵਜੇ ਦਾ ਭਗਣਾ ਇਹ ਡੇਟ ਕੁ ਵਜੇ ਦਾ ਭਾਜੀ ਅੱਛਾ ਜੀ ਕਿੰਨਾ ਨੁਕਸਾਨ ਹੋਣਾ ਤੁਹਾਡਾ ਅੱਜ ਮੇਰਾ ਹੋ ਗਿਆ 10 ਲੱਖ ਰੁਪਏ ਦਾ ਅੱਛਾ ਕੀ ਕੀ ਨੁਕਸਾਨ ਹੋਇਆ ਭਾਈ ਡਾਲਰ ਲੈ ਕੇ ਮੇਰੇ 30 ਡਾਲਰ ਅੱਛਾ ਜੀ ਤੇ ਸੋਨਾ ਲੈ ਕੇ 800 800 ਤੋਂੜੇ ਤੇ ਬਾਕੀ ਉਧਾ ਕੈਸ਼ ਪਿਆ ਦਾ ਲੱਖ ਰੁਪਏ ਆ ਅੱਛਾ ਉਹ ਲੈ ਗਏ ਕਿੰਨੇ ਕ ਜਾਣੇ ਸੀ ਉਹ ਭਾਜੀ ਅੰਦਰ ਦੋ ਜਾਣੇ ਤੇ ਦੋ ਬਾਹਰ ਤੇ ਚੋੜਾ ਚਾਰ ਜਾਣੇ ਸੀ ਚਾਰ ਜਾਣੇ ਸੀ ਇਹ ਤੇ ਅੱਗੇ ਜਾ ਕੇ ਉਹ ਮੁੰਡੇ ਨੇ ਫੜ ਲਿਆ ਉਹ ਰਸਤਾ ਭੁੱਲ ਗਿਆ ਉਹ ਫੜਨ ਪੜੋਗੇ ਫੜੋ ਇੱਕ ਬੰਦਾ ਫੜ ਹੋ ਗਿਆ ਇੱਕ ਫੜ ਹੋ ਗਿਆ ਤਿੰਨ ਭਾਜੀ ਤਿੰਨ ਭਾਜੀ ਜਿਹਦੇ ਕੋਲ ਬੈਗ ਸੀ ਉਹ ਨੱਟ ਗਿਆ ਵੱਲ ਨਾਲ ਉਹ ਅਗਰ ਰਸਤਾ ਨੂੰ ਪਤਾ ਸੀ ਦੂਸਰੇ ਨੂੰ ਨਹੀਂ ਪਤਾ ਸੀ ਉਹ ਗਲੀ ਮੋੜਾ ਲੱਗੇ ਮੁੰਡਾ ਫੜ ਲਿਆ ਹੁਣ ਠੀਕ ਤੁਹਾਨੂੰ ਕੀ ਸ਼ੱਕ ਚੁੱਕਾ ਹੈ ਨਹੀਂ ਭਾਜੀ ਹਾਂ ਤੂੰ ਮੇਰਾ ਨਾਮ ਕੀ ਹੋਇਆ ਜੀ ਤੁਹਾਡੇ ਕੋਲ ਮੇਰੇ ਕੰਮ ਚੋਰੀ ਹੋ ਗਈ ਮੈਂ ਬੈਂਕ ਗਈ ਸੀ ਕਿੰਨੇ ਕਜੇ ਮੈਂ 1:30 ਵਜੇ ਬੈਂਕ ਗਈ ਮੈਂ ਖਾਤਾ ਖਲਾਨ ਗਈ ਸੀ ਉਹ ਕਹਿੰਦੇ ਕਿ ਆ ਕਾਗਜ਼ ਲੈ ਕੇ ਆਓ ਮੇਰੀ ਬੇਟੀ ਬਾਹਰ ਖੜ ਗਈ ਮੈਂ ਅੰਦਰ ਆ ਗਈ ਅੰਦਰ ਆਏ ਮੇਰੇ ਕਮਰੇ ਦੀਆਂ ਲਾਈਟਾਂ ਜਗ ਰਹੀਆਂ ਸੀ ਇਧਰੋਂ ਕੋਈ ਕਾਗਜ਼ ਫੋਲ ਰਿਹਾ ਸੀ ਮੈਂ ਕਿਹਾ ਮੇਰੇ ਕਮਰੇ ਦੀਆਂ ਲਾਈਟਾਂ ਕਿਹਨੇ ਜੱਗੀਆਂ ਲਾਤੀਆਂ ਚਲੋ ਮੈਂ ਇਧਰ ਚਾਤੀ ਮਰੇ ਦੋ ਬੰਦੇ ਇਧਰੋਂ ਨਿਕਲ ਗਏ ਜਿਹੜਾ ਪਹਿਲਾ ਮੁੰਡਾ ਸੀ ਉਹਦੇ ਹੱਥ ਆ ਰਹੀ ਸੀ ਉਹ ਮੈਨੂੰ ਦੇਖ ਕੇ ਪਹਿਲਾਂ ਟੱਪ ਗਿਆ ਪੈਲੋਟ ਆ ਪ ਗਿਆ ਜਿਹੜਾ ਦੂਸਰਾ ਸੀ ਉਹ ਪਿੱਛੇ ਹੋ ਗਈ ਮੇਰੀ ਬੇਟੀ ਨੇ ਸ਼ੋਰ ਪਾਇਆ ਸਾਡੇ ਗਵੰਡੀ ਨੇ ਇੱਕ ਮੁੰਡਾ ਫੜ ਲਿਆ ਕਿ ਸਾਡੇ ਪਾਸ ਇਨਫੋਰਮੇਸ਼ਨ ਰিসিਵ ਹੋਈ ਸੀ ਕਿ ਆਦਰਸ਼ ਨਗਰ ਚ ਤਾਂ ਮਿਸਟਰ ਅੰਜੇਸ਼ ਕੁਮਾਰ ਜਿਹੜੇ ਉਹਨਾਂ ਦੇ ਘਰ ਚ ਉਹਨਾਂ ਦੀ ਵਾਈਫ ਬੈਂਕ ਗਈ ਸੀ ਮੀਨ ਵਾਲੇ ਤੋਂ ਵਾਪਸ ਆਏ ਤਾਂ ਕੁਝ ਬੰਦੇ ਜਿਹੜੇ ਅਣਪਛਾਤੇ ਉਹਨਾਂ ਦੇ ਘਰ ਚ ਐਂਟਰ ਹੋਏ ਹੋਏ ਸੀ ਵੀਡੀਓ ਨੂੰ ਦੇਖ ਕੇ ਉਹਨਾਂ ਨੇ ਜਿਹੜੇ ਬੰਦੇ ਉਹਨਾਂ ਦਾ ਕੁਝ ਕੈਸ਼ ਤੇ ਗੋਲ ਲਾ ਕੇ ਭੱਜ ਗਏ ਇਹ ਜਿਹੜੇ ਵਾਰਦਤ ਕਰਨ ਵਾਲਿਆਂ ਚੋਂ ਇੱਕ ਬੰਦਾ ਲੋਕ ਪਬਲਿਕ ਨੇ ਉੱਥੇ ਕਾਬੂ ਕੀਤਾ ਸੀ ਸੋ ਇਹਦੇ ਵਿੱਚ ਅਸੀਂ ਕੇਸ ਅੱਗੇ ਕਰਕੇ ਆਪਣੀ ਜੜੀ ਦੀ ਟਿਸ਼ ਕਰ ਕੀ ਪਤਾ ਉਹ ਅਸੀਂ ਹਜੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੁਹਾਨੂੰ ਜਲਦ ਡਿਸਕਲੋਜ਼ ਕਰਾਂਗੇ